ਉਹਨਾਂ ਨੇ ਟੋਭਾ ਮਾਰਿਆ, ਤੱਤਾਂ ਤੱਤ ਮਿਲਾ ਤੇ, ਤੇ ਮਰਦਾਨਾ ਜੀ ਉਡੀਕਦੇ ਰਹੇ 10-15 ਮਿੰਟ, ਅੱਧਾ ਘੰਟਾ, ਤੇ ਸੋਚਿਆ ਜਿਹੜਾ ਵੱਧ ਤੋਂ ਵੱਧ ਪਾਣੀ 2-4 ਮਿੰਟ ਬੰਦਾ ਰਹਿ ਸਕਦਾ, ਇਹ ਡੁੱਬ ਗਏ। ਜਾ ਕੇ ਬੇਬੇ ਜੀ ਨੂੰ ਦੱਸਿਆ, ਭਾਈ ਜੈ ਰਾਮ ਨੂੰ ਪਤਾ ਲੱਗਾ, ਭੱਜ ਨੱਠ ਹੋਈ, ਉੱਥੇ ਜਾਲ ਪਵਾਏ ਗਏ ਨਦੀ ਵਿੱਚ, ਟੋਭੇ ਸੱਤੇ ਗਏ, ਕਿਤੋਂ ਵੀ ਸਰੀਰ ਨਾ ਮਿਲਿਆ। ਲੋਕ ਦੂਰ ਦੂਰ ਤੋਂ ਆ ਕੇ ਅਫਸੋਸ ਕਰਨ ਲੱਗੇ। ਜਦੋਂ ਦੇਖਿਆ ਗੁਰੂ ਨਾਨਕ ਦੇਵ ਜੀ ਨੇ ਵੀ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ, ਤੱਤਾਂ ਨੂੰ ਇਕੱਠਿਆਂ ਕੀਤਾ, ਕਬਰਸਤਾਨ ਵਿੱਚ ਬਹਿ ਗਏ। ਕਿਸੇ ਨੇ ਆ ਕੇ ਦੱਸਿਆ ਵੀ ਤੁਸੀਂ ਇੱਥੇ ਅਫਸੋਸ ਕਰਦੇ ਹੋ, ਤਾਂ ਅਸੀਂ ਦੇਖਿਆ ਉੱਥੇ ਬੈਠਾ ਹੋਇਆ ਕਬਰਾਂ ਵਿੱਚ। ਜਿਸ ਵਕਤ ਲੋਕਾਂ ਨੇ ਜਾ ਕੇ ਦੇਖਿਆ ਤੇ ਉਹ ਹੈਰਾਨ ਰਹਿ ਗਏ ਵੀ ਤੁਸੀਂ ਡੁੱਬੇ ਨਦੀ ਵਿੱਚ ਇੱਥੇ ਕਿਵੇਂ ਆ ਗਏ? ਉੱਥੋਂ ਫਿਰ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਸ਼ੁਰੂ ਕੀਤਾ ਅਕੱਥ ਦਾ, ਅਕੱਥ ਕਹਾਣੀ, ਕਿਵੇਂ ਖੇਲ ਸਮਝਾਉਣ ਲੱਗੇ। ਉਸ ਤੋਂ ਬਾਅਦ ਉਦਾਸੀਆਂ ਵਿੱਚ ਗਏ। ਇਧਰ ਮਹਾਰਾਜ ਸੱਚੇ ਪਾਤਸ਼ਾਹ ਦਾ ਤਰੀਕਾ ਸੀ ਉਸ ਅਕਾਲ ਪੁਰਖ ਦਾ ਸੰਦੇਸ਼ ਦੇਣ ਦਾ, ਜਨਤਾ ਦੇ ਵਿੱਚ, ਜੀਵਾਂ ਦੇ ਵਿੱਚ ਖੇਲ ਸਮਝਾਉਣ ਦਾ। ਉਹ ਮੇਨ ਉਹਨਾਂ ਨੇ ਚੋਣ ਕੀਤੀ, ਜਿਵੇਂ ਕੁਰੂਕਸ਼ੇਤਰ ਹੈ, ਹਰਿਦੁਆਰ ਹੈ, ਹੋਰ ਮੱਕਾ ਮਦੀਨਾ ਹੈ, ਜਾਂ ਸਾਧੂਆਂ ਦੇ ਜਿਹੜੇ ਮੱਠ ਸੀ, ਸਿੱਧਾਂ ਦੇ ਮੱਠ ਸੀ, ਜੋਗੀਆਂ ਦੇ ਮੱਠ ਸੀ, ਵੀ ਇਹਨਾਂ ਨਾਲ ਲੋਕ ਬਹੁਤ ਜੁੜੇ ਹੋਏ ਸੀ, ਤੀਰਥਾਂ ਨਾਲ, ਸਾਧੂਆਂ ਨਾਲ, ਵੀ ਇਹਨਾਂ ਦੇ ਅਸਥਾਨਾਂ ਤੇ ਜਾ ਕੇ ਇਹਨਾਂ ਨਾਲ ਵਿਚਾਰ ਕੀਤੀ ਜਾਏ, ਇਹਨਾਂ ਕੋਲ ਸੰਗਤ ਆਉਂਦੀ, ਸੰਗਤ ਇਹ ਸਮਝ ਲਏਗੀ, ਉਹਨਾਂ ਅਸਲੀ ਭੇਤ ਮਿਲ ਜਾਏਗਾ। ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਕੁਰੂਕਸ਼ੇਤਰ ਦੀ ਚੋਣ ਕੀਤੀ। ਇਸ ਇਲਾਕੇ ਵਿੱਚ ਜਿੱਥੇ ਉਹਨਾਂ ਨੇ ਸੰਗਤ ਵਿੱਚ ਜਾਣਾ ਸੀ, ਜਿਵੇਂ ਕੁੰਭ ਦਾ ਮੇਲਾ, ਸੂਰਜ ਗ੍ਰਹਿਣ ਦਾ ਮੇਲਾ, ਉਹਨਾਂ ਨੇ ਵਿਚਾਰ ਕੀਤੀ ਮਰਦਾਨੇ ਨਾਲ ਕਿ ਉਸ ਵਕਤ ਮੇਲੇ ਵਿੱਚ ਸ਼ਾਮਲ ਹੋਇਆ ਜਾਏ, ਸੰਗਤਾਂ ਵਿੱਚ ਜਾਇਆ ਜਾਏ, ਜਦੋਂ ਇਸ ਇਲਾਕੇ ਦੇ ਪਿੰਡਾਂ ਤੱਕ ਪ੍ਰਚਾਰ ਵੱਧ ਜਾਏ। ਇਸ ਕਰਕੇ ਜਿਹੜੇ ਵੀ ਇਲਾਕੇ ਵਿੱਚ ਜਾਣਾ, 2 ਸਾਲ, 3 ਸਾਲ ਉਸ ਇਲਾਕੇ ਦੇ ਚਾਰ ਚੁਫੇਰੇ ਪ੍ਰਚਾਰ ਕਰਨਾ। ਗੁਰੂ ਨਾਨਕ ਦੇਵ ਜੀ ਨੇ ਹੁਣ ਇਹਨਾਂ 2 ਸਾਲਾਂ ਦੇ ਵਿੱਚ ਇੰਨਾ ਪ੍ਰਚਾਰ ਇਲਾਕੇ ਪਿੰਡ ਪਿੰਡ ਜਾ ਕਰ ਲਿਆ ਕਿ ਲੋਕ ਅਕੱਥ ਨੂੰ ਸਮਝਣ ਲੱਗ ਗਏ। ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਜਿਹੜਾ ਅਕੱਥ ਦਾ ਭੇਤ ਹੈ, ਆਮ ਬੰਦੇ ਦੇ ਵੱਸ ਨਹੀਂ ਸਮਝਣਾ।
ਜਿਹੜਾ ਆਪਾਂ ਸੰਸਾਰ ਵਿੱਚ ਮਾਨਸ ਜਾਮੇ ਚ ਆਉਂਦੇ ਹਾਂ, ਧਿਆਨ ਦੁਆਰਾ ਕਾਇਆ ਮਿਲਦੀ, ਪਲਟਦਾ ਜੀਵ। ਕੋਈ ਤਾਂ ਸਵਰਗਾਂ ਵਿੱਚ ਆਤਮਾ ਆਈ ਹੁੰਦੀ, ਕੋਈ 84 ਲੱਖ ਜੂਨ ਕੱਟ ਕੇ ਆਈ ਹੁੰਦੀ, ਕੋਈ ਸਿੱਧਾ ਹੀ ਪਸ਼ੂ ਜਾਮੇ ਵਿੱਚ ਇੱਧਰ ਪ੍ਰਵੇਸ਼ ਹੋ ਜਾਂਦੇ ਨੇ ਦੂਸਰੇ ਜਾਮਿਆਂ ਵਿੱਚੋਂ ਧਿਆਨ ਦੁਆਰਾ। ਇਸ ਕਰਕੇ ਇਹ ਜਿਹੜਾ ਜੀਵ ਹੈ, ਜਿਹੜਾ 84 ਲੱਖ ਜੂਨ ਕੱਟ ਕੇ ਆਇਆ, ਉਹ ਵੀ ਨਹੀਂ ਇਹ ਗੱਲ ਸਮਝ ਸਕਦਾ। ਜਿਹੜਾ ਸਿੱਧਾ ਪਸ਼ੂ ਜਾਮੇ ਵਿੱਚ ਆਇਆ, ਉਹ ਵੀ ਨਹੀਂ ਸਮਝ ਸਕਦਾ। ਇਹ ਗੱਲ, ਇਹ ਕਹਾਣੀ ਕੌਣ ਸਮਝੇ? ਉਹਦੇ ਵਾਸਤੇ ਇਹ ਜਿਹੜੀਆਂ ਆਤਮਾ ਸੁਰਗਾਂ ਵਿੱਚੋਂ ਇਸ ਸੰਸਾਰ ਵਿੱਚ ਆਈਆਂ ਹੁੰਦੀਆਂ ਨੇ, ਉਹਨਾਂ ਨੇ ਕਾਫੀ ਫਾਸਲਾ ਜਿਹੜਾ ਤੈਅ ਕੀਤਾ ਹੁੰਦਾ ਹੈ, ਉਹ ਇਸ ਅਕੱਥ ਨੂੰ ਸਮਝਦੀਆਂ ਨੇ। ਉਹਨਾਂ ਅੰਦਰ ਤੜਫ ਹੁੰਦੀ ਹੈ ਸੱਚ ਮਿਲਣ ਦੀ। ਜਦੋਂ ਉਹ ਸੰਗਤ ਵਿੱਚ ਅਗੰਮ ਦੀ ਖਬਰ ਸੁਣਦੇ ਨੇ, ਅਚਰਜ ਕਥਾ ਸੁਣਦੇ ਨੇ, ਉਹਨਾਂ ਭੇਦ ਖੁੱਲ੍ਹਦਾ ਹੈ ਕਿ ਇਸ ਰਸਤੇ ਚੱਲ ਕੇ ਅਸੀਂ ਸੱਚ ਨੂੰ ਮਿਲ ਸਕਨੇ। ਜਦੋਂ ਉਹਨਾਂ ਦੇਖਿਆ ਕਿ ਇਹ ਅਗੰਮ ਦੀ ਖਬਰ ਦੇ ਰਹੇ ਨੇ, ਲੋਕ ਹੌਲੀ ਹੌਲੀ ਸਮਝ ਕੇ ਇਹਨਾਂ ਨਾਲ ਜੁੜਨੇ ਸ਼ੁਰੂ ਹੋ ਗਏ। ਜਦੋਂ ਦੇਖਿਆ ਕਿ ਕਾਫੀ ਸੰਗਤ ਇਕੱਠੀ ਹੋਣ ਲੱਗ ਗਈ ਹੈ, ਤਾਂ ਗੁਰੂ ਨਾਨਕ ਦੇਵ ਜੀ ਨੇ ਫੈਸਲਾ ਕਰ ਲਿਆ ਕਿ ਐਤਕੀਂ ਸੂਰਜ ਗ੍ਰਹਿਣ ਤੇ ਉੱਥੇ ਸੰਗਤ ਵਿੱਚ ਹਾਜ਼ਰ ਹੋਵਾਂਗੇ। ਸੰਦੇਸ਼ੇ ਭੇਜ ਦਿੱਤੇ ਗਏ ਪਿੰਡ ਪਿੰਡ, ਇਲਾਕਿਆਂ ਦੇ ਵਿੱਚ ਕਿ ਗੁਰੂ ਨਾਨਕ ਦੇਵ ਜੀ ਨੇ ਕੁੰਭ ਦੇ ਮੇਲੇ ਤੇ ਜਾਣਾ ਹੈ, ਉੱਥੇ ਵਿਚਾਰ ਵਟਾਂਦਰਾ ਵਿਦਵਾਨਾਂ ਨਾਲ ਹੋਣਾ ਹੈ। ਬਹੁਤ ਸਾਰੇ ਲੋਕ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਭਾਸ਼ਾ ਨੂੰ ਸਮਝ ਚੁੱਕੇ ਸੀ, ਅਕੱਥ ਨੂੰ ਸਮਝ ਚੁੱਕੇ ਸੀ, ਉਹ ਬਹੁਤ ਸਾਰੇ ਅਗਲੇ ਮੇਲੇ ਨਾਲੋਂ ਕਈ ਗੁਣਾ ਸੰਗਤ ਵੱਧ ਆਈ। ਇੱਥੇ ਹੁਣ 3 ਦਿਨ ਲਗਾਤਾਰ ਮੇਲੇ ਦੇ ਵਿੱਚ ਚਰਚਾ ਚੱਲਦੀ ਰਹੀ ਖਟ ਦਰਸ਼ਨਾਂ ਦੇ ਉੱਪਰ। ਪਹਿਲੇ ਦਿਨ ਇਹਨਾਂ ਦੇ ਨਾਲ ਵਿਦਵਾਨ ਜਿਹੜੇ ਸੀ ਨਾਗੇ, ਉਹਨਾਂ ਨਾਲ ਵਿਚਾਰ ਚੱਲੀ। ਸੰਗਤ ਨੇ ਬੜਾ ਧਿਆਨ ਨਾਲ ਸੁਣਿਆ। ਪਹਿਲੋਂ ਮੌਕਾ ਦਿੱਤਾ ਗਿਆ ਨਾਗਿਆਂ ਨੂੰ, ਉਹਨਾਂ ਖਟ ਦਰਸ਼ਨਾਂ ਤੇ ਵਿਚਾਰ ਕੀਤੀ। ਫਿਰ ਗੁਰੂ ਨਾਨਕ ਦੇਵ ਜੀ ਨੂੰ ਸਮਾਂ ਦਿੱਤਾ ਗਿਆ, ਉਹਨਾਂ ਕੀਤੀ। ਅਗਲੇ ਦਿਨ ਸੰਨਿਆਸੀਆਂ ਨਾਲ ਸ਼ੁਰੂ ਹੋ ਗਈ ਵਿਚਾਰ। ਸੰਨਿਆਸੀਆਂ ਨੂੰ ਟਾਈਮ ਦਿੱਤਾ ਗਿਆ, ਉਹਨਾਂ ਖਟ ਦਰਸ਼ਨਾਂ ਤੇ ਵਿਚਾਰ ਕੀਤੀ। ਗੁਰੂ ਨਾਨਕ ਦੇਵ ਜੀ ਨੂੰ ਟਾਈਮ ਦਿੱਤਾ ਗਿਆ, ਉਹਨਾਂ ਸ਼ੁਰੂ ਵਿਚਾਰ ਕੀਤੀ, ਬੜਾ ਧਿਆਨ ਨਾਲ ਲੋਕਾਂ ਸੁਣਿਆ। ਤੀਸਰੇ ਦਿਨ ਜਿਹੜੇ ਹੈਗੇ ਸੀ ਆਪਣੇ ਜੋਗੀ ਲੋਕ, ਇਹਨਾਂ ਖਟ ਦਰਸ਼ਨਾਂ ਤੇ ਵਿਚਾਰ ਸ਼ੁਰੂ ਕੀਤੀ। ਪਹਿਲੋਂ ਇਹਨਾਂ ਜੋਗੀ ਮਤ ਵਾਲਿਆਂ ਨੂੰ ਦਿੱਤਾ ਗਿਆ ਸਮਾਂ, ਫਿਰ ਗੁਰੂ ਨਾਨਕ ਦੇਵ ਜੀ ਨੂੰ ਸਮਾਂ ਦਿੱਤਾ ਗਿਆ। ਹੁਣ ਜਿਹੜਾ ਗੁਰੂ ਨਾਨਕ ਦੇਵ ਜੀ ਨੂੰ ਧਿਆਨ ਦੇ ਨਾਲ ਸੁਣ ਗਿਆ, ਉਹਨਾਂ ਜਾ ਕੇ ਇਲਾਕੇ ਵਿੱਚ ਦੱਸਿਆ ਕਿ ਅੱਜ ਅਸੀਂ ਨਵੀਂ ਗੱਲ ਸੁਣ ਕੇ ਆਏ ਹਾਂ। ਜਿਹੜੇ ਸੰਤ ਸਾਧੂ ਜਨ ਅੱਗੇ ਆਪਾਂ ਨੂੰ ਦੱਸਦੇ ਸੀ, ਜੋਗੀ ਸੰਨਿਆਸੀ ਗੰਧਰਵ ਦੱਸਦੇ ਸੀ, ਉਹਨਾਂ ਤੋਂ ਅੱਜ ਵੱਖਰੀ ਗੱਲ ਸੁਣੀ। ਹੁਣ ਜਿਹੜੇ ਵਿਦਵਾਨ ਸੀ, ਇਹਨਾਂ ਸੋਚਿਆ ਕਿ ਗੁਰੂ ਨਾਨਕ ਦੇਵ ਜੀ ਦੀ ਉਸਤਤ ਹੋਣ ਲੱਗੀ।
ਉਹਨਾਂ ਨੇ ਉਸ ਇਲਾਕੇ ਦੇ ਵਿੱਚ ਆਪਦੇ ਸੇਵਕਾਂ ਥਰੂ ਇਹ ਫੈਲਾ ਦਿੱਤਾ ਕਿ ਗੁਰੂ ਨਾਨਕ ਦੇਵ ਜੀ ਨੇ ਕੁੰਭ ਦੇ ਮੇਲੇ ਤੇ ਹਰਨ ਦਾ ਮੀਟ ਵੰਡਿਆ। ਉੱਥੇ ਰਿੰਨ੍ਹਾ, ਅੱਗ ਬਾਲੀ ਉੱਥੇ। ਇਹ ਚੱਲਦੀ ਚੱਲਦੀ ਗੱਲ ਬੜੀ ਦੂਰ ਤੱਕ ਫੈਲ ਗਈ। ਮਹਾਰਾਜ ਸੱਚੇ ਪਾਤਸ਼ਾਹ ਦੇ ਅਵਸਥਾ ਤੋਂ ਬਾਅਦ ਚੌਥੇ ਪਾਤਸ਼ਾਹ ਨੇ ਫਿਰ ਇਹ ਸਾਰਾ ਗੁਰਬਾਣੀ ਵਿੱਚ ਲਿਖਿਆ ਕਿ ਉੱਥੇ ਕੁੰਭ ਦੇ ਮੇਲੇ ਤੇ, ਗ੍ਰਹਿਣ ਦੇ ਮੇਲੇ ਤੇ ਆਹ ਵਿਚਾਰ ਹੋਏ ਗੁਰੂ ਨਾਨਕ ਦੇ ਨਾਲ। ਫਿਰ ਵੀ ਲੋਕ ਅਜੇ ਨਾ ਭੇਦ ਆਇਆ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਪਸ਼ਟ ਕੀਤਾ ਕਿ ਗੁਰੂ ਨਾਨਕ ਦੇਵ ਜੀ ਨੇ ਉਹ ਕੀ ਕੁਝ ਉੱਥੇ ਵੰਡਿਆ, ਹਰਨ ਹੇਰਾ ਕਿਸ ਨੂੰ ਉੱਥੇ ਕਿਹਾ ਗਿਆ। ਗੁਰੂ ਅਰਜਨ ਦੇਵ ਜੀ ਫਿਰ ਦੱਸਣ ਲੱਗੇ ਵੀ ਜਦੋਂ ਗੁਰੂ ਨਾਨਕ ਦੇਵ ਜੀ ਕੁਰੂਕਸ਼ੇਤਰ ਦੇ ਮੇਲੇ ਤੇ ਗਏ, ਜਦੋਂ ਖੜ ਦਰਸ਼ਨ ਗੱਲ ਹੋਈ, ਗੁਰੂ ਨਾਨਕ ਦੇਵ ਜੀ ਜਦੋਂ ਅਕੱਥ ਦਾ ਗਿਆਨ ਦੇਣ ਲੱਗੇ, ਇਹ ਵਿਚਾਰ ਦੱਸਣ ਲੱਗੇ, ਅਗੰਮ ਦੀ ਸਾਰਾ ਭੇਦ ਖੋਲ੍ਹਣ ਲੱਗੇ, ਤਾਂ ਸੰਗਤ ਵਿੱਚ ਜਿੱਥੇ ਜਿੱਥੇ ਜੀਵ ਬੈਠਾ ਸੀ, ਉਹ ਇਸ ਤਰੀਕੇ ਨਾਲ ਸਹਿਜ ਵਿੱਚ ਚਲੇ ਗਏ ਕਿ ਉਹਨਾਂ ਦਾ ਤਨ ਵੀ ਹਿੱਲਣੋਂ ਬੰਦ ਹੋ ਗਿਆ। ਇਸ ਅਵਸਥਾ 'ਚ ਗੁਰਬਾਣੀ 'ਚ ਮਹਾਰਾਜ ਦੱਸ ਰਹੇ ਨੇ, ਆਂਹਦੇ 10 ਮਿਰਗੀ ਸਹਿਜੇ ਬੰਦ ਆਨੀ। ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਜਿਹੜੀਆਂ ਨੇ, ਉਹਨਾਂ ਸਹਿਜ ਸੁਭਾਈ ਕੰਟਰੋਲ ਕਰ ਲਈਆਂ, ਕਾਬੂ ਕਰ ਲਈਆਂ। ਜਿਹੜੇ ਕਾਮ, ਕ੍ਰੋਧ, ਲੋਭ, ਹੰਕਾਰ, ਇਹ ਪੰਜ ਸੀ, ਇਹਨਾਂ ਨੂੰ ਮਿਰਗ ਦਾ ਨਾਂ ਦਿੱਤਾ। ਇਹ ਪੰਜਾਂ ਸ਼ਬਦਾਂ ਦੇ ਰਾਹੀਂ, ਇਹ ਸ਼ਕਤੀ ਰਾਹੀਂ ਸਹਿਜ ਹੀ ਇਹਨਾਂ ਨੂੰ ਵਸ ਕਰ ਲਿਆ। ਮਹਾਰਾਜ ਗੁਰਬਾਣੀ ਦੱਸਣ ਲੱਗੇ, 10 ਮਿਰਗੀ ਸਹਿਜੇ ਬੰਦ ਆਨੀ, ਪੰਚ ਮਿਰਗ ਬੇਧੇ ਸ਼ਿਵ ਕੀ ਬਾਣੀ। ਇਹ ਸ਼ਿਵ ਬਾਣੀ ਜਿਹੜੇ ਆਪਣਾ ਦਸਵੇਂ ਦਵਾਰ ਵਿੱਚ ਪੰਜ ਸ਼ਬਦ ਪ੍ਰਗਟ ਹੁੰਦੇ ਨੇ, ਇਹਨਾਂ ਦੁਆਰਾ ਉਹਨਾਂ ਨੂੰ ਕਾਬੂ ਕੀਤਾ। ਇਹ ਜਿਹੜਾ ਸ਼ਿਕਾਰ ਕੀਤਾ, ਆਂਹਦੇ ਨੇ ਵੀ ਬਗੈਰ ਹਥਿਆਰ ਤੋਂ, ਬਗੈਰ ਘੋੜੇ ਤੋਂ ਔਰ ਸੰਤਾਂ ਦੇ ਨਾਲ ਲੈ ਕੇ, ਸੰਤਾਂ ਨਾਲ ਲੈ ਕੇ। ਜਦੋਂ ਆਪਾਂ ਵਿਚਾਰਾਂ ਤੋਂ ਰਹਿਤ ਹੋ ਜਾਂਦੇ ਹਾਂ, ਸਹਿਜ ਵਿੱਚ ਮਨ ਚਲਾ ਜਾਂਦਾ, ਇੱਥੇ ਸੰਤ ਪਦ ਹੈ। ਉਸ ਅਵਸਥਾ 'ਚ ਗਿਆ, ਨੌਕਰ ਸੰਤ ਹੁੰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੱਸ ਰਹੇ ਨੇ, 10 ਮਿਰਗੀ ਸਹਿਜੇ ਬੰਦ ਆਨੀ, ਪੰਚ ਮਿਰਗ ਬੇਧੇ ਸ਼ਿਵ ਕੀ ਬਾਣੀ। ਸੰਤ ਸੰਗ ਲੈ ਚਲਿਓ ਸ਼ਿਕਾਰ, ਮਿਰਗ ਪਕੜੇ ਬਿਨ ਘੋਰ ਹਥਿਆਰ। ਇਹ ਕਦੋਂ ਫਿਰ ਪਕੜੇ? ਜਦੋਂ ਨਿਜ ਘਰ ਦੇ ਵਿੱਚੋਂ ਮਨ ਬਾਹਰ ਆਉਣ ਲੱਗਾ, ਇਹ ਕਾਲ ਦੇ ਦੂਤ ਅੱਗੇ ਵਧਣ ਲੱਗੇ, ਉਸ ਵਕਤ ਇਹਨਾਂ ਨੂੰ ਵਿਹੜੇ ਦੇ ਵਿੱਚ ਹੀ ਕਾਬੂ ਕਰ ਲਿਆ। ਮਹਾਰਾਜ ਨੇ ਆਖਰੇ ਬਿਰਤ ਬਾਹਰ ਆਇਓ ਤਾਏ, ਹੇਰਾ ਪਾਇਓ ਘਰ ਕੇ ਗਾਏ। ਜਦੋਂ ਇਹਨਾਂ ਨੂੰ ਪਕੜ ਲਿਆ ਤੇ ਘਰ ਆ ਗਏ ਨੇ ਵਾਪਸ। ਆਂਹਦੇ ਨੇ ਮਿਰਗ ਪਕੜੇ ਘਰ ਆਨੇ ਹਾਟ, ਚੁੱਕ ਚੁੱਕ ਲੈ ਗਏ ਬਾਂਡੇ ਬਾਟ।
ਏਹਾ ਹੇਰਾ ਕੀਨੋ ਦਾਨ, ਨਾਨਕ ਕੇ ਘਰ ਕੇਵਲ ਨਾਮ। ਉਹਨੇ ਆਖਿਆ ਉੱਥੇ ਨਾਮ ਦੀ ਮਹਿਮਾ ਕੀਤੀ ਮਾਲਕ ਨੇ, ਨਾਮ ਦੀ ਉਸਤਤ ਕੀਤੀ। ਤੇ ਜਿਹੜੇ ਤਾਂ ਜੀਵ ਉੱਥੇ ਸੰਗਤ ਕਰਨ ਗਏ ਸੀ, ਕੋਈ ਸੁਣਨ ਗਏ ਸੀ, ਉਹਨਾਂ ਦੀ ਅਵਸਥਾ ਦੱਸੀ ਕਿ ਉਹਨਾਂ ਨੇ ਇਸ ਤਰੀਕੇ ਨਾਲ ਇਸ ਅਵਸਥਾ ਵਿੱਚ ਸੁਣਿਆ ਇਸ ਅਗੰਮ ਦੀ ਕਹਾਣੀ ਨੂੰ, ਇਸ ਅਕਥ ਕਹਾਣੀ ਨੂੰ, ਇਸ ਪ੍ਰੇਮ ਕਹਾਣੀ ਨੂੰ, ਅਮਰ ਕਥਾ ਨੂੰ, ਇਸ ਨਿਰਗੁਣ ਦੀ ਕਥਾ ਨੂੰ ਇਸ ਤਰੀਕੇ ਨਾਲ ਸੁਣਿਆ ਕਿ ਉਹ ਜਿੱਥੇ ਉਹਨਾਂ ਦੇ ਤਨ ਸੀ ਉੱਥੇ ਤਨ ਰੁਕ ਗਿਆ, ਜਿੱਥੇ ਗਿਆਨ ਇੰਦਰੀਆਂ ਉੱਥੇ ਰੁਕ ਗਈਆਂ। ਇਸ ਬਾਈ ਦੂਰ ਜਿਹੜੇ ਸੀ ਸ਼ਾਂਤ ਹੋ ਗਏ। ਉਹਦੇ ਜਿੰਨਾ ਕੋ ਸੁਣਿਆ ਜਿਸ ਜਿਸ ਜੀਵ ਨੇ, ਜਿੰਨਾ ਕੋ ਉਹਨਾਂ ਦੇ ਦਿਲ ਦਿਮਾਗ ਵਿੱਚ ਬੈਠਾ, ਉਹ ਵਾਪਸ ਆ ਗਏ ਘਰ। ਘਰ ਆ ਕੇ ਉਹਨਾਂ ਨੇ ਉਹ ਅਗੰਮ ਦੀ ਜਿਹੜੀ ਕਹਾਣੀ ਸੁਣੀ, ਆਪਦੇ ਪਰਿਵਾਰ ਦੇ ਵਿੱਚ ਜਿੰਨੇ ਜਿੰਨੇ ਉਹਨਾਂ ਨੂੰ ਯਾਦ ਰਹੀ ਆ ਕੇ ਵੰਡੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਤਾਂ ਸੀ ਨਾਸਤਕ, ਜਿਹੜੇ ਸੀ ਮੇਲੇ ਦੇ ਵਿੱਚ ਗਏ ਸੀ, ਉਹਨਾਂ ਨੇ ਕਹਿਤਾ, ਉਹਨਾਂ ਨੇ ਹਰਨ ਵੰਡਿਆ, ਮਿਰਗ ਮਾਰ ਕੇ ਵੰਡਿਆ। ਤੇ ਜਿਹੜੇ ਗੁਰਮੁਖ ਸੀ ਉਹਨਾਂ ਨੇ ਇਹ ਆ ਕੇ ਦੱਸਿਆ ਵੀ ਹਰੀ ਦੀ ਉਸਤਤ ਹੋਈ। ਮਹਾਰਾਜ ਆਂਹਦੇ ਨੇ ਲੋਚ ਲੋਚ ਖੁਆਇਆ, ਸਾਕਤ ਹਰ ਹਰ ਚਿਤ ਨਾ ਆਇਆ। ਇਹ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹ ਕੁਰੂਕਸ਼ੇਤਰ ਦੇ ਵਿੱਚ ਇੱਥੇ ਵਿਚਾਰ ਹੋਈ ਤੇ ਲੋਕ ਜਿਹੜੇ ਸੀ ਗੁਰੂ ਨਾਨਕ ਦੇਵ ਦੀ ਕਥਾ ਸੁਣ ਕੇ, ਇਹ ਅਮਰ ਕਥਾ, ਸਹਿ ਕਥਾ ਅੰਦਰਲਾ ਭੇਦ ਸੁਣ ਕੇ ਉਹਨਾਂ ਦੇ ਨਾਲ ਇਸ ਰਸਤੇ ਚੱਲਣੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਅਗਲਾ ਸਟੈਪ ਉਹਨਾਂ ਚੁੱਕਿਆ ਹਰਿਦੁਆਰ ਦਾ। ਗੁਰੂ ਨਾਨਕ ਦੇਵ ਜੀ ਨੇ ਇਹ ਇਲਾਕੇ ਵਿੱਚ ਪ੍ਰਚਾਰ ਅਕਥ ਦਾ ਕਰਨਾ ਸੀ, ਸੱਚ ਦਾ ਭੇਦ ਦੇਣਾ ਸੀ। ਹੁਣ ਹਰਿਦੁਆਰ ਦੇ ਇਲਾਕੇ 'ਚ ਬਹੁਤ ਦੂਰ ਦੂਰ ਤੱਕ ਮਹਾਰਾਜ ਨੇ ਪ੍ਰਚਾਰ ਕੀਤੇ। ਜਦੋਂ ਇੱਥੇ ਹੁਣ ਗੰਗਾ ਦਾ ਇਸ਼ਨਾਨ ਕਰਨ ਵਾਸਤੇ ਕੁੰਭ ਦਾ ਮੇਲਾ ਲੱਗਣਾ ਸੀ, ਇਸ ਮੇਲੇ ਤੇ ਸੰਦੇਸ਼ ਭੇਜ ਦਿੱਤੇ ਗਏ ਕਿ ਇੱਥੇ ਹੁਣ ਜਿਹੜੇ ਪੰਡਿਤ ਨੇ ਵਿਦਵਾਨ, ਉਹਨਾਂ ਨਾਲ ਵੇਦਾਂ ਤੇ ਸ਼ਾਸਤਰਾਂ ਚਰਚਾ ਹੋਵੇਗੀ। ਇਸ ਇਲਾਕੇ ਦੇ ਵਿੱਚ ਹੁਣ ਇਕੱਠ ਬਹੁਤ ਸਾਰਾ ਹੋ ਗਿਆ ਤੇ ਜਿਹੜੇ ਪੰਡਤ ਲੋਕ ਸੀ, ਵਿਦਵਾਨ ਸੀ, ਉਹ ਵਿੱਚ ਨਦੀ ਦੇ ਵੜ ਕੇ, ਜਿਵੇਂ ਅੱਜ ਆਪਾਂ ਦੇਖਿਆ ਹੈ ਵੀ ਸੰਤ ਜਨ ਆਉਂਦੇ ਨੇ ਜਦੋਂ ਗੰਗਾ ਦਾ ਇਸ਼ਨਾਨ ਕਰਨ ਵਾਸਤੇ ਕੁੰਭ ਦੇ ਮੇਲੇ ਤੇ, ਪਿੱਛੇ ਜੇ ਆਪਸੇ ਤੋਂ ਸੂਲ ਮਾਰ ਮਾਰ ਕੇ ਫੱਟੜ ਹੋ ਗਏ ਵੀ ਅਸੀਂ ਪਹਿਲਾਂ ਇਸ਼ਨਾਨ ਕਰਨਾ। ਤੇ ਗੰਗਾ ਤਾਂ ਮਹਾਰਾਜ ਆਂਦੇ ਸਾਧੂਆਂ ਦੇ ਚਰਨਾਂ ਦੇ ਆਸ ਕਰਦੀ ਕਿ ਵਿੱਚ ਪੈਣ ਤੇ ਪਵਿੱਤਰ ਹੋਵਾਂ, ਲੇਕਿਨ ਉਹ ਆਪਸ ਵਿੱਚ ਹੀ ਲੜ ਗਏ, ਤ੍ਰੈ ਗੁਣਾਂ ਦੇ ਵਿੱਚ ਵਿਚਰਦੇ ਪਏ ਸੀ ਸਾਧੂ। ਤੇ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਜਦੋਂ ਦੇਖਿਆ ਕਿ ਸੂਰਜ ਨੂੰ ਪਾਣੀ ਦਿੱਤੀ ਜਾ ਰਹੇ ਨੇ ਜੀ, ਹੁਣ ਗੱਲ ਜੇ ਉਂਜ ਕਿਸੇ ਪੁਆਇੰਟ ਤੇ ਚੱਲਦੀ, ਚਰਚਾ ਦਾ ਵਿਸ਼ਾ ਬਣਦਾ ਏ, ਤੇ ਹੁਣ ਗੁਰੂ ਨਾਨਕ ਦੇਵ ਜੀ ਸੋਚਣ ਲੱਗੇ, ਇਹਨਾਂ ਦੇ ਨਾਲ ਵਿਚਾਰ ਕਿਵੇਂ ਸ਼ੁਰੂ ਹੋਵੇ। ਸੂਰਜ ਨੂੰ ਪਾਣੀ ਦੇ ਰਹੇ ਨੇ। ਤੇ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਅਗਾਂਹ ਤੋਰਨ ਵਾਸਤੇ ਗੱਲ ਨੂੰ ਇਹ ਪਸ਼ੂਆਂ ਵਾਲੇ ਪਾਸੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਲੋਕ ਦੇਖ ਰਹੇ ਨੇ ਵੀ ਇਹ ਸੂਰਜ ਵਾਲੇ ਵਿਦਵਾਨ ਦੇ ਰਹੇ ਨੇ ਪੰਡਤ, ਇਹ ਇੱਧਰ ਦੇ ਰਿਹਾ, ਉਹ ਗੱਲ ਦਾ ਸ਼ੁਰੂ ਹੋ ਗਈ। ਹੁਣ ਗੁਰੂ ਨਾਨਕ ਦੇਵ ਜੀ ਦੇ ਬਹੁਤ ਸਾਰੇ ਸੇਵਕ ਸਾਥੀ ਸੰਗੀ ਉੱਥੇ ਆਏ ਹੋਏ ਸੀ। ਉੱਥੇ ਬੈਠ ਕੇ ਸਾਰੇ ਤੇ ਪੁੱਛਣ ਲੱਗੇ ਇੱਕ ਦੂਸਰੇ ਤੋਂ, ਆਓ ਭਈ ਵਿਦਵਾਨ ਬੈਠੋ, ਦੱਸੋ ਕੀ ਕਾਰਨ ਹੈ? ਤੇ ਉਹਨਾਂ ਨੇ ਦੱਸਿਆ ਗੁਰੂ ਨਾਨਕ ਦੇ ਪੁੱਛਣ ਤੇ ਵੀ ਤੁਸੀਂ ਸੂਰਜ ਨੂੰ ਪਾਣੀ ਕਿਉਂ ਦਿੰਦੇ ਹੋ? ਉਹ ਆਂਹਦੇ ਜਿਹੜੇ ਮਰ ਜਾਂਦੇ ਨੇ ਨਾ, ਉਹ ਪਿੱਤਰ ਹੁੰਦੇ ਨੇ ਤੇ ਇਸ ਕਰਕੇ ਇੱਥੇ ਉਹ ਤਪਸ਼ ਵਿੱਚ ਹੁੰਦੇ ਨੇ, ਉਹਨਾਂ ਨੂੰ ਠੰਡ ਪੈ ਜਾਂਦੀ। ਗੁਰੂ ਨਾਨਕ ਦੇਵ ਜੀ ਜਦੋਂ ਆਖਿਆ, ਅੱਛਾ, ਆਂਹਦੇ ਤੁਸੀਂ ਪਾਣੀ ਕਿਉਂ ਦਿੱਤਾ? ਆਂਹਦੇ ਮੇਰੀ ਖੇਤੀ ਸੁੱਕਦੀ, ਮੈਂ ਇੱਧਰ ਦਿੱਤਾ। ਆਂਹਦੇ ਖੇਤੀ ਐਡੀ ਦੂਰ ਪਾਣੀ ਕਿਵੇਂ ਤੁਹਾਡਾ ਚਲਾ ਗਿਆ? ਆਂਹਦੇ ਇੱਧਰ ਥੋੜ੍ਹੇ ਜਿਹੇ ਦੂਰ ਹੈ, ਤੁਹਾਡਾ ਇੰਨੇ ਕਰੋੜਾਂ ਕੋਹ ਤੇ ਕਿਵੇਂ ਪਾਣੀ ਚਲਾ ਗਿਆ? ਉਹ ਫਿਰ ਇਸ ਵਿਚਾਰ ਤੇ ਸੁਣਨ ਲੱਗੇ ਲੋਕਾਂ ਨੇ। ਇੱਥੇ ਹਰਿਦੁਆਰ ਫਿਰ ਗੁਰੂ ਨਾਨਕ ਦੇਵ ਜੀ ਨੇ ਇਹ ਸੱਚ ਦਾ ਸਾਰਾ ਭੇਦ ਦਿੱਤਾ, ਅਕੱਥ ਕਹਾਣੀ ਦਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਆਪਦੇ ਜੀਵਨ ਦੇ ਵਿੱਚ ਇਸ ਤਰੀਕੇ ਦੇ ਨਾਲ ਸਿੱਧਾਂ ਦੇ ਕੋਲ ਗਏ। ਜਦੋਂ ਇੱਥੇ ਮੱਤ ਤੇ ਨਾਨਕ ਮਤੇ ਇੱਥੇ ਚਰਚਾ ਹੋਈ। ਜਿਹੜੇ ਇਹ ਤ੍ਰੈ ਗੁਣਾ ਤੁਸੀਂ ਗੰਧਰਵ ਨਗਰੀ ਦੇਖਦੇ ਨਾ, ਕਈ ਬਹੁਤ ਸਾਰੇ ਜੀਵ ਦੇਖਦੇ ਨੇ, ਇਹ ਗੰਧਰਵ ਨਗਰੀ ਸਿੱਧ ਫਸੇ ਹੋਏ ਸੀ। ਇੱਥੇ ਖੇਲ ਸ਼ੁਰੂ ਹੋ ਗਿਆ। ਇੱਥੇ ਗੁਰੂ ਨਾਨਕ ਦੇਵ ਨੇ ਤੱਤਾਂ ਦੇ ਤੱਤ ਮਿਲਾ ਦਿੱਤੇ। ਫਿਰ ਸਿੱਧਾਂ ਨੂੰ ਮੰਨਣਾ ਪਿਆ। ਲੋਕ ਜਿਹੜੇ ਸੀ, ਫਿਰ ਜਦੋਂ ਇਹਨਾਂ ਨੇ ਜੋ ਕਲਾ ਲੈ ਕੇ ਆਏ ਸੀ, ਉਸ ਅਕਲ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ, ਲੋਕ ਨਾਲ ਜੁੜਨੇ ਸ਼ੁਰੂ ਹੋ ਗਏ। ਇਸ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਸ ਸੰਸਾਰ ਦੇ ਵਿੱਚ ਸਾਰਾ ਖੇਲ ਸਮਝਾਇਆ ਜੀਵਾਂ ਨੂੰ, ਅੰਤ ਸਮੇਂ ਫਿਰ ਕਰਤਾਰਪੁਰ ਆ ਕੇ ਖੇਤੀ ਕਰਨ ਲੱਗੇ। ਇਹ ਲੋਕਾਂ ਨੂੰ ਦੱਸਿਆ ਕਿ ਭਗਤੀ ਕਰਦੇ ਹੋਇਆਂ ਕਰਮ ਵੀ ਕੀਤਾ ਜਾ ਸਕਦਾ। ਉਹ ਪੜ੍ਹੇ ਵੀ, ਉਹਨਾਂ ਪਸ਼ੂ ਵੀ ਚਾਰੇ, ਉਹਨਾਂ ਨੇ ਵਪਾਰ ਵੀ ਕੀਤਾ, ਹੱਟੀ ਵੀ ਕੀਤੀ ਔਰ ਨੌਕਰੀ ਅੰਤ ਸਮੇਂ ਕੀਤੀ। ਇੱਥੇ ਫਿਰ ਗੁਰੂ ਅੰਗਦ ਦੇਵ ਜੀ ਨਾਲ ਸੰਯੋਗ ਹੋਇਆ। ਇਹ ਸਾਰਾ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਨਾਲ ਸੁਣ ਲਓ ਵੀ ਕਈ ਦਫਾ ਕਿਸੇ ਸੰਤ ਸਾਧੂ ਨਾਲ ਆਪਾਂ ਜੁੜ ਜਾਂਦੇ ਹਾਂ, ਦੂਸਰੇ ਦੀ ਗੱਲ ਸੁਣਨੀ ਨਹੀਂ ਚਾਹੁੰਦੇ। ਅਗਰ ਜੇ ਥੋੜ੍ਹੀ ਜਿਹੀ ਗੁੰਜਾਇਸ਼ ਵਿੱਚ ਰੱਖੀ ਹੋਵੇ ਤੇ ਦੂਸਰੇ ਗੱਲ ਸੁਣ ਕੇ ਆਪਾਂ ਅੱਗੇ ਜਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਭੇਤ ਨਹੀਂ ਕਿ ਇਹ ਸਾਧੂ ਕਿਸ ਸਟੇਜ ਤੇ ਆ। ਆਪਾਂ ਸਾਧੂ ਦੇ ਬਚਨਾਂ ਨੂੰ, ਸੰਤਾਂ ਦੇ ਬਚਨਾਂ ਨੂੰ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਸਵੱਟੀ ਤੇ ਉਤਾਰ ਕੇ ਚੱਲਣਾ ਹੁੰਦਾ।
ਕਿ ਇਹ ਸਾਧੂ ਆਪਦੇ ਪਾਸੇ ਤਾਂ ਨਹੀਂ ਲੈ ਕੇ ਜਾ ਰਿਹਾ, ਧਾਤ ਦੇ ਰਸਤੇ ਤਾਂ ਨਹੀਂ ਲੈ ਕੇ ਜਾ ਰਿਹਾ। ਕਿਉਂਕਿ ਗੁਰੂ ਨਾਨਕ ਦੇ ਘਰ ਨੇ ਜਿਹੜੇ ਸੰਤ, ਸਾਧੂ, ਭਗਤ ਸੱਚ ਨੂੰ ਮਿਲੇ, ਜਿਹੜਾ ਉਹਨਾਂ ਰਸਤਾ ਅਖਤਿਆਰ ਕੀਤਾ, ਉਸ ਨੂੰ ਆਪ ਖੁਦ ਦੇਖਿਆ ਵੀ ਇਹ ਠੀਕ ਰਸਤੇ ਗਏ ਨੇ ਤੇ ਫਿਰ ਮੋਹਰ ਲਾਈ। ਇਸ ਕਰਕੇ ਗੁਰਬਾਣੀ ਦੀ ਕਸਵੱਟੀ ਤੇ ਸੰਤਾਂ ਦੇ ਵਿਚਾਰ ਨੂੰ ਮਿਲਾ ਕੇ ਚੱਲਣਾ ਹੁੰਦਾ ਆਪਾਂ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ, ਇਹ ਸਾਡਾ ਇਲਾਕਾ ਮੁਕਤਸਰ ਦੇ ਕੋਟਕਪੂਰੇ ਦੇ ਤੇ ਇਹਦੇ ਸਾਹਮਣੇ ਪਿੰਡ ਇੱਕ ਨਾਗੇ ਦੀ ਸਰਾਂ, ਇੱਥੋਂ ਦੇ ਰਹਿਣ ਵਾਲੇ ਸੀ। ਇੱਥੇ ਇਹਨਾਂ ਦਾ ਪੇਸ਼ਾ ਸੀ, ਦੁਕਾਨ ਕਰਦੇ ਸੀ ਤੇ ਦੇਵੀ ਨੂੰ ਮੰਨਦੇ ਸੀ। ਇਹਨਾਂ ਦੇ ਕੋਲ ਰਾਗ ਵਿਦਿਆ ਬੜੀ ਸੀ, ਰਾਤ ਸਾਰੀ ਹੀ ਇਹ ਜਗਰਾਤਾ ਕਰਦੇ, ਬੜੀ ਮਾਨਤਾ ਸੀ ਇਹਦੀ। ਹੁਣ ਜਦੋਂ ਕਾਰੋਬਾਰ ਢਿੱਲਾ ਪੈ ਗਿਆ ਤੇ ਅੱਗੇ ਹੁਣ ਵੀ ਰਿਸ਼ਤੇਦਾਰ ਕੋਈ ਮਦਦ ਕਰਦੇ ਨੇ, ਖਡੂਰ ਸਾਹਿਬ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ ਸੀ। ਉਹਨਾਂ ਆਖਿਆ, ਤੁਸੀਂ ਇੱਥੇ ਨਹੀਂ ਕਾਰੋਬਾਰ ਚੱਲਦਾ, ਸਾਡੇ ਕੋਲ ਆ ਜਾਓ। ਜਦੋਂ ਉੱਥੇ ਜਾ ਕੇ ਫਿਰ ਦੁਕਾਨ ਕਰਨ ਲੱਗੇ, ਉੱਥੇ ਕਰਤਾਰਪੁਰ ਕੋਈ ਸੰਗਤ ਜਾਂਦੀ ਸੀ ਗੁਰੂ ਨਾਨਕ ਦੇ ਪਾਸ, ਦੋ ਟਾਈਮ ਉੱਥੇ ਵੀ ਕਥਾ ਹੁੰਦੀ, ਸ਼ਬਦ ਦੀ ਵਿਚਾਰ ਚੱਲਦੀ। ਇੱਥੇ ਜਦੋਂ ਉਸ ਗੁਰਸਿੱਖ ਦੇ ਨਾਲ ਭਾਈ ਲਹਿਣਾ ਜੀ ਦੇ ਵਿਚਾਰ ਹੋਏ, ਉਹਨੂੰ ਕੋਈ ਅੱਛੀ ਵਿਚਾਰ ਲੱਗੀ। ਉਹ ਕਹਿਣ ਲੱਗੇ, ਉਹਨਾਂ ਸੰਤਾਂ ਦੇ ਨਾਲ ਸਾਡਾ ਵੀ ਕਿਤੇ ਮਿਲਾਪ ਕਰਾਓ। ਉਹ ਆਂਹਦੇ, ਲਾਗੇ ਨੇ, ਜਾਓ, ਤੁਹਾਡੀ ਇੱਛਾ ਹੈ, ਦੱਸਿਆ ਜੇ, ਚੱਲ ਫਿਰਾਂਗੇ। ਇੱਧਰ ਹੁਣ ਜਗਰਾਤਾ ਕਹਿੰਦੇ ਨੇ, ਚਾਲਾ ਕਹਿੰਦੇ ਨੇ, ਜਿਹੜਾ ਮਾਤਾ ਦੇ ਦਰਸ਼ਨ ਜਾਂਦੇ ਨੇ ਇਕੱਠੇ ਹੋ ਕੇ। ਉਧਰ ਇਲਾਕੇ ਵਿੱਚ ਹੀ ਕਾਫੀ ਮਸ਼ਹੂਰ ਹੋ ਗਏ। ਹੁਣ ਜਗਰਾਤੇ ਦੇ ਮੁਖੀ ਬਣ ਕੇ ਉਸ ਚਾਲੇ ਦੇ ਇਹ ਚੱਲਣ ਲੱਗੇ ਪਹਾੜਾਂ ਨੂੰ। ਵਿਚਾਰ ਕੀਤੀ, ਚਲੋ ਸੰਤਾਂ ਦੇ ਦਰਸ਼ਨ ਕਰੀਏ, ਉੱਥੇ ਵਿਚਾਰ ਕਰਕੇ ਚੱਲਾਂਗੇ। ਇਹ ਕਰਤਾਰਪੁਰ ਸਾਰਾ ਜਥਾ ਆ ਗਿਆ, ਸਾਰਾ ਚਾਲਾ ਆ ਗਿਆ, ਬੈਠੇ ਤੇ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਚਲੇ ਗਏ। ਗੁਰੂ ਨਾਨਕ ਦੇਵ ਜੀ ਬਹੁਤ ਸਤਿਕਾਰ ਕੀਤਾ, ਬੈਠੇ, ਸ਼ਾਮ ਦਾ ਟਾਈਮ ਸੀ, ਵਿਚਾਰ ਸ਼ੁਰੂ ਹੋਈ। ਗੁਰੂ ਨਾਨਕ ਦੇਵ ਜੀ ਪੁੱਛਣ ਲੱਗੇ, ਕਿੱਥੋਂ ਆਏ ਹੋ? ਉਹਨਾਂ ਦੱਸਿਆ ਸਾਰਾ, ਖਡੂਰ ਸਾਹਿਬ ਤੋਂ ਆਏ, ਚੱਲੇ ਇਸ ਤਰ੍ਹਾਂ ਦੇਵੀ ਦੇ ਦਰਸ਼ਨ ਕਰਨ ਵਾਸਤੇ। ਮਹਾਰਾਜ ਪੁੱਛਣ ਲੱਗੇ, ਦੇਵੀ ਫਿਰ ਕੀ ਅਧਿਆਤਮਿਕ ਰੂਪ ਤੁਹਾਨੂੰ ਉਪਦੇਸ਼ ਦਿੰਦੀ ਹੈ, ਕਿਵੇਂ ਸੱਚ ਨੂੰ ਮਿਲਦੇ ਹੋ? ਉਹ ਕਹਿਣ ਲੱਗੇ, ਉਹ ਤਾਂ ਪੱਥਰ ਦੀ ਮੂਰਤੀ ਹੈ ਜੀ, ਕੋਈ ਉਪਦੇਸ਼ ਨਹੀਂ ਦਿੰਦੀ ਉਹ, ਆਪ ਹੀ ਉਹਦੇ ਭੇਟਾ ਗਾ ਕੇ ਉਸਤਤ ਕਰਕੇ ਮੁੜ ਆਵੀਦਾ। ਤੇ ਮਹਾਰਾਜ ਕਹਿਣ ਲੱਗੇ, ਭਾਈ ਲਹਿਣਾ ਜੀ, ਅੱਜ ਤੁਹਾਨੂੰ ਦੇਵੀ ਤੇ ਦੇਵਤੇ ਦਿਖਾਈਏ ਫਿਰ? ਆਂਹਦੇ, ਦਿਖਾਓ ਜੀ। ਤੇ ਰਾਤ ਵਿਚਾਰ ਚੱਲਦਿਆਂ ਹੋਇਆਂ, ਅਕੱਥ ਕਹਾਣੀ ਚੱਲਦਿਆਂ ਹੋਇਆਂ 3 ਕੁ ਵੱਜ ਗਏ। ਤੇ ਜਿੱਥੇ ਮਹਾਰਾਜ ਸ਼ਬਦ ਦੇ ਵਿਚਾਰ ਕਰਦੇ, ਸੰਗਤਾਂ ਆ ਕੇ ਬੈਠਦੀਆਂ ਸੀ। ਜਿਵੇਂ ਹੁਣ ਆਪਾਂ ਗੁਰੂ ਦੇ ਦਰ ਤੇ ਪਹਿਲਾਂ ਸਫਾਈ ਕਰਨੇ ਆਂ, ਫਿਰ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਹੁੰਦਾ। ਇਸ ਤਰ੍ਹਾਂ ਜਿੱਥੇ ਸੰਗਤਾਂ ਨੇ ਬਹਿਣਾ ਹੁੰਦਾ, ਉੱਥੇ ਗੁਰਮੁਖ ਬੀਬੀਆਂ ਤੇ ਗੁਰਮੁਖ ਆ ਕੇ ਪਹਿਲਾਂ ਸਫਾਈ ਕਰਦੇ। ਤੇ ਜਦੋਂ ਆ ਕੇ ਸਫਾਈ ਕਰਨ ਲੱਗੇ ਤੇ ਭਾਈ ਲਹਿਣਾ ਜੀ ਆਖਣ ਲੱਗੇ, ਭਾਈ ਲਹਿਣਾ ਜੀ, ਆਓ ਦੇਖੋ ਦੇਵੀਆਂ ਤੇ ਦੇਵਤੇ।
ਤੇ ਉਹ ਬੜੇ ਹੈਰਾਨ ਹੋਏ। ਉਹ ਆਖਣ ਲੱਗੇ, ਜੀ ਇਹ ਤਾਂ ਆਪਣੇ ਵਰਗੇ ਨੇ ਬੰਦੇ ਤੇ ਬੀਬੀਆਂ। ਉੱਥੇ ਫਿਰ ਸਮਝਾਉਣ ਲੱਗੇ ਮਹਾਰਾਜ, ਆਂਹਦੇ ਹਰ ਇੱਕ ਔਰਤ ਜਿਹੜੀ ਸਤੋਗੁਣੀ ਉਹ ਦੇਵੀ ਹੈ। ਹਰ ਇੱਕ ਗੁਰਮੁਖ ਜਿਹੜਾ ਸਤੋਗੁਣੀ ਉਹ ਦੇਵਤਾ ਹੈ। ਜਿਹੜਾ ਆਪਾਂ ਅੱਗੇ ਵੇਖਿਆ ਸਹਿਜ ਵਿੱਚ ਜਿਹੜਾ ਗਿਆ, ਆਂਹਦੇ ਜੇ ਤੁਸੀਂ ਦੇਵੀਆਂ ਦਾ ਤੇ ਦੇਵਤਿਆਂ ਦਾ ਸਤਿਕਾਰ ਕਰਨਾ ਹੈ, ਇਹਨਾਂ ਦਾ ਕਰੋ। ਤੇ ਜੇ ਤੁਸੀਂ ਦੈਵੀ ਸ਼ਕਤੀ ਦੀ ਪੂਜਾ ਕਰਨੀ, ਉਹ ਤੁਹਾਡੇ ਅੰਦਰ ਹੈ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਅੰਦਰ ਕਰੋ ਪੂਜਾ। ਇੱਥੇ ਜਦੋਂ ਅੰਦਰਲਾ ਭੇਦ ਦਿੱਤਾ ਤੇ ਫਿਰ ਦਿਨ ਚੜ੍ਹਿਆ, ਸਭ ਦੀ ਵਿਚਾਰ ਸੁਣੀ ਤੇ ਕਹਿਣ ਲੱਗੇ ਗੁਰੂ ਨਾਨਕ ਦੇਵ, ਭਾਈ ਲਹਿਣਾ ਜੀ, ਵਾਪਸੀ ਤੇ ਫਿਰ ਸਾਨੂੰ ਮਿਲ ਕੇ ਜਾਇਆ ਜੇ। ਆਂਹਦੇ ਹੁਣ ਕਿੱਥੇ ਜਾਣਾ ਜੀ? ਸੰਦੇਸ਼ਾ ਦੇ ਕੇ ਉਹਨਾਂ ਅੱਗੇ ਟੁਰ ਕੇ ਆਪ ਇੱਥੋਂ ਜੋਗੇ ਰਹਿ ਗਏ। ਸੋ ਵਿਚਾਰ ਸੁਣਦੇ ਰਹੇ, ਸਭ ਦੀ ਕਮਾਈ ਕਰਦੇ, ਸੱਚ ਨੂੰ ਮਿਲ ਗਏ। ਤੇ ਉਹ ਫਿਰ ਗੁਰੂ ਸਾਹਿਬਾਨ ਨੇ ਜੋ ਗੁਰਬਾਣੀ ਵਿੱਚ ਆਪਾਂ ਨੂੰ ਦੱਸਿਆ ਹੈ, ਆਂਹਦੇ ਗੁਰ ਸਿੱਖ, ਸਿੱਖ ਗੁਰੂ, ਇੱਕ ਗੁਰ ਉਪਦੇਸ਼ ਚਲਾਏ। ਰਾਮ ਨਾਮ ਮਨ ਤੇ ਹਿਰਦੇ ਦੇਵੇ, ਨਾਨਕ ਮਿਲੇ ਸੁਭਾਏ। ਇੱਥੇ ਹੁਣ ਜੋ ਗੁਰਬਾਣੀ ਵਿੱਚ ਆਪਾਂ ਨੂੰ ਹੁਣ ਦੱਸਿਆ, ਇਸੇ ਤਰ੍ਹਾਂ ਉਹ ਗੁਰੂ ਦਾ ਸਿੱਖ ਜਿਹੜਾ ਸੀ, ਗੁਰੂ ਦੇ ਸਟੇਜ ਤੇ ਗਿਆ, ਗੁਰੂ ਨੇ ਫਿਰ ਉਹਨਾਂ ਦਾ ਡਿਊਟੀ ਲਾਤੀ ਕਿ ਤੁਸੀਂ ਹੁਣ ਇਹ ਹੀ ਮੰਤਰ ਦੇ ਕੇ, ਉਪਦੇਸ਼ ਦੇ ਕੇ ਅੱਗੇ ਇਸ ਨੂੰ ਚਲਾਉਣਾ ਹੈ। ਗੁਰੂ ਨਾਨਕ ਦੇਵ ਜੀ ਉਹਨੂੰ ਗੁਰੂ ਥਾਪ ਕੇ ਸਦਾ ਵਾਸਤੇ ਫਿਰ ਆਪ ਸੱਚ ਵਿੱਚ ਸਮਾ ਗਏ। ਸੱਚ ਵਿੱਚ ਸਮਾਉਣ ਲੱਗੇ ਜੋ ਗਏ ਨੇ, ਉਦੋਂ ਇਹ ਅਵਸਥਾ ਕੀਤੀ, ਤੱਤਾਂ ਤੱਤ ਮਿਲਾਏ ਤੇ ਸੱਚ ਵਿੱਚ ਸਮਾ ਗਏ। ਸੋ ਇਹ ਗੁਰੂ ਨਾਨਕ ਦੇਵ ਜੀ ਨੇ ਆਪ ਦੇ ਜੀਵਨ ਦੇ ਵਿੱਚ ਆ ਕੇ ਇਸ ਛੋਟੇ ਜਿਹੇ ਘਰ ਵਿੱਚ ਜਨਮ ਲੈ ਕੇ ਜੋ ਅਕਾਲ ਪੁਰਖ ਦਾ ਉਪਦੇਸ਼ ਸੀ, ਇਹਨਾਂ ਨੂੰ ਸਤਿਗੁਰ ਬਣਾ ਕੇ ਜੋ ਭੇਜਿਆ, ਸਾਡੇ ਜੀਵਨ ਨੂੰ ਭਵਸਾਗਰ ਵਿੱਚੋਂ ਕੱਢ ਕੇ ਨਿਜ ਮਹਿਲ ਵਿੱਚ ਪਹੁੰਚਾਇਆ, ਦਰਗਾਹ ਵਿੱਚ ਪਹੁੰਚਾਇਆ। ਸੋ ਉਹੀ ਮਾਰਗ ਅੱਗੇ ਚੱਲਦਾ ਹੋਇਆ ਦਸਵੇਂ ਪਾਤਸ਼ਾਹ ਤੱਕ ਪਹੁੰਚਿਆ। ਦਸਵੇਂ ਪਾਤਸ਼ਾਹ ਨੇ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਫਿਰ ਉਹ ਖਿਤਾਬ ਸਤਿਗੁਰ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਦੇ ਦਿੱਤਾ ਤੇ ਗੁਰੂ ਦਾ ਖਿਤਾਬ ਪੰਜਾਂ ਪਿਆਰਿਆਂ ਨੂੰ ਸੌਂਪ ਦਿੱਤਾ ਤੇ ਦੱਸਦਾ, ਜਦੋਂ ਤੁਸੀਂ ਸੱਚ ਨੂੰ ਮਿਲਣਾ ਹੈ, ਇਹ ਥਰੂ ਪ੍ਰੋਪਰ ਚੈਨਲ ਸੰਤਾਂ ਦਾ ਸੰਗ ਕਰੋ, ਗੁਰੂ ਦੀ ਸ਼ਰਨ ਵਿੱਚ ਆਓ, ਗੁਰੂ ਦੇ ਰਾਹੀਂ ਸਤਿਗੁਰ ਦੇ ਸਨਮੁਖ ਹੋਵੋ, ਫਿਰ ਜੋ ਉਪਦੇਸ਼ ਦਿੰਦੇ ਨੇ ਬਾਣੀ ਗੁਰੂ, ਉਹਦੇ ਚੱਲੋ ਤੇ ਸੱਚ ਨੂੰ ਮਿਲ ਜਾਓਗੇ। ਇਸ ਕਰਕੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।